ਗੁੱਸਾ ਨਫਰਤ ਧੋਖੇਬਾਜ਼ੀ ਨੇਰਾ ਦੂਰ ਭਜਾ ਕੇ।
ਆਓ ਮਿਲਣ ਆਵੇ ਜੇ ਆਖੋ ਉਸ ਨੂੰ ਜੀ ਆਇਆਂ ਨੂੰ ਆਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਜੋ ਗੁੱਸੇ ਤੋਂ ਦੂਰ ਹੈ ਰਹਿੰਦੇ, ਰੋਗ ਉਹਨਾਂ ਦੇ ਨਸਦੇ। ਸਦਾ ਸਿਆਣੇ ਇਹ ਗੱਲ ਆਖਣ, ਹੱਸਦਿਆਂ ਦੇ ਘਰ ਵਸਦੇ।
ਓਏ ਮਨ ਨੀਵਾਂ ਮਤ ਉੱਚੀ ਹੋਵੇ, ਸਾਦਾ ਪੈਨੋ ਖਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਓ ਦੁੱਖ ਨਾ ਜਾਵੇ ਦਿਲ ਕਿਸੇ ਦਾ, ਸਭ ਨਾਲ ਮਿੱਠਾ ਬੋਲੋ। ਹੋਰਾਂ ਨੂੰ ਖੁਸ਼ਹਾਲ ਵੇਖ ਕੇ ਦਿਲ ਵਿੱਚ ਵਿਓ ਨਾ ਕੋਲੋ।
ਓਏ ਦੂਸਰਿਆਂ ਦੀਆਂ ਖੁਸ਼ੀਆਂ ਦੇ ਵਿੱਚ ਖੁਦ ਵੀ ਖੁਸ਼ੀ ਮਨਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਰਾਤ ਮੁੱਕ ਜੇ ਦਿਨ ਚੜ ਜਾਂਦਾ, ਦਿਨ ਚੜ ਜਾਂਦਾ ਰਾਤ ਮੁੱਕ ਜੇ, ਦੁੱਖ ਸੁੱਖ ਆਉਣਾ ਜਾਣਾ। ਰਹਿ ਨਾ ਸਕਿਆ ਇਸ ਜਗਤ ਤੇ ਕੋਈ ਰਾਜਾ ਰਾਣਾ।
ਆਓਏ ਘਾਟੇ ਵਾਧੇ ਹੁੰਦੇ ਰਹਿੰਦੇ, ਐਵੇਂ ਨਾ ਘਬਰਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਓ ਦੁਨੀਆ ਸਾਰੀ ਮਿੱਤਰਾਂ ਦੀ ਐ, ਕੋਈ ਨਹੀਂ ਬੇਗਾਨਾ। ਜੋ ਵੀ ਆਇਆ ਸਭ ਨੇ ਜਾਣਾ, ਜਗਤ ਮੁਸਾਫਰ ਖਾਨਾ।
ਆਓ ਇੱਕੋ ਜੋਤੀ ਸਾਰਿਆਂ ਅੰਦਰ, ਸਮਝੋ ਤੇ ਸਮਝਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਓ ਹੁਸਨ ਜਵਾਨੀ ਧਨ ਦੌਲਤ ਜੋ, ਧਨ ਦੌਲਤ ਜੋ ਹੁਸਨ ਜਵਾਨੀ ਹਿੱਸੇ ਤੁਹਾਡੇ ਆਈਆਂ। ਨਾਲ ਸਿਆਣਪ ਜੇ ਵਰਤਾਂਗੇ ਫੇਰ ਹੋਣ ਰੋਸ਼ਨਾਈਆਂ।
ਆਓਏ ਮਹਿਲ ਬੰਗਲੇ ਦੇਖ ਬਗਾਨੇ, ਮਹਿਲ ਬੰਗਲੇ ਦੇਖ ਬਗਾਨੇ, ਦਿਲ ਨੂੰ ਨਾ ਲਲਚਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਓ ਮਿੱਠਤ ਨਿਮਰਤਾ ਸਹਿਣਸ਼ੀਲਤਾ ਦਇਆ ਖਿਮਾ ਨੂੰ ਧਾਰੋ। ਮੱਤਾਂ ਦੇਵੋ ਫੇਰ ਕਿਸੇ ਨੂੰ ਆਪਣਾ ਆਪ ਸਵਾਰੋ।
ਓਏ ਫੁੱਲ ਬਣ ਕੇ ਖੁਸ਼ਬੂਈਆਂ ਵੰਡੋ, ਜਗਤ ਬਾਗ ਮਹਿਕਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਓ ਰੇਵਤੀ ਸ਼ਰਮਾ ਅਰਜ਼ ਗੁਜ਼ਾਰੇ, ਅਰਜ਼ ਗੁਜ਼ਾਰੇ ਰੇਵਤੀ ਸ਼ਰਮਾ ਛੰਦ ਦਵਈਆ ਗਾ ਕੇ।
ਆਓ ਸੱਜਣੋ ਆਪਾਂ ਮਿਲੀਏ ਗਲ ਗਲ ਵਕੜੀ ਪਾ ਕੇ।
ਓ ਬਰਮਾਨੰਦ ਗੁਰੂ ਜੀ ਕਹਿ ਗਏ, ਸੱਭਿਆਚਾਰਕ ਗਾਓ, ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ। ਦੁਨੀਆ ਮੇਲਾ ਚਾਰ ਦਿਨਾਂ ਦਾ, ਹੱਸ ਕੇ ਸਮਾਂ ਲੰਘਾਓ।
ਸਾਡੇ ਇਹਨਾਂ ਸ਼ਬਦਾਂ ਦਾ ਮਾਣ ਕਰਦੇ ਹੋਏ ਰੰਗ ਕਲਮਾਂ ਦੇ ਸਾਹਿਤ ਸਭਾ ਫਰੀਦਕੋਟ, ਉਹਨਾਂ ਦੀ ਸਾਰੀ ਟੀਮ ਬਹੁਤ ਸਾਰਾ ਮਾਣ ਕਰਕੇ ਗਈ ਹੈ, ਬਹੁਤ ਧੰਨਵਾਦ। ਤੇ ਸਪੈਸ਼ਲ ਮਾਣ ਪੰਜ ਸੌ ਰੁਪਿਆ doctor Parvinder Singh ji Sidhu, associate professor, cancer surgeon, advance cancer hospital Bathinda, ਜਿਨ੍ਹਾਂ ਦੇ ਮਹਾਰਾਜ ਨੇ ਕਲਾ ਭਰੀ ਹੈ।